ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲਾ ਬਲੌਗ ਜਿਹੜਾ ਸਟਾਰਟ ਕਰਦੇ ਹਾਂ ਆਪਾਂ, ਟਾਈਮ ਹੈਗਾ ਸ਼ਾਮ ਦਾ ਤੇ ਆਪਾਂ ਜਾ ਰਹੇ ਹਾਂ ਜੀ ਮੇਰੇ ਪਿੰਡ, ਮੇਰੇ ਪੇਕੇ ਪਿੰਡ, ਮੰਮੀ ਨੂੰ ਮਿਲਣ, ਸਾਰਿਆਂ ਨੂੰ ਹੀ ਮਿਲਣ। ਬਹੁਤ ਟਾਈਮ ਹੋ ਗਿਆ ਸੀ ਸਾਨੂੰ, ਹੁਣ ਗਰਮੀ ਕਰਕੇ ਟਾਈਮ ਨਹੀਂ ਸੀ ਲੱਗਿਆ ਤੇ ਅੱਜ ਹੁਣ ਸ਼ਾਮ ਜੇ ਨੂੰ ਅਸੀਂ ਜਾ ਰਹੇ ਹਾਂ। ਰਮਨੀਕ ਸਕੂਲੋਂ ਆ ਗਈ ਸੀ ਤੇ ਉਸ ਤੋਂ ਬਾਅਦ ਹਨਾ ਰਸਤੇ 'ਚ ਸੰਦੀਪ ਨੂੰ ਥੋੜ੍ਹਾ ਜਿਹਾ ਕੰਮ ਸੀਗਾ ਤੇ ਰੁਕ ਗਏ। ਮੈਂ ਕਿਹਾ ਚਲੋ ਮੈਂ ਬਲੌਗ ਸਟਾਰਟ ਕਰ ਲਾਂ। ਆ ਦੇਖੋ ਜਸਨੀਤ ਦੇ ਕੰਮ, ਜਸਨੀਤ ਪਾਪਾ ਦੀ ਰੀਸ ਕਰਦੀ ਆ ਵੀ ਮੈਂ ਗੱਡੀ ਚਲਾਉਣੀ ਆ। ਤੇ ਬਾਕੀ ਤੁਹਾਨੂੰ ਜੀ ਫਿਰ ਮਿਲਾਵਾਂਗੇ ਉੱਥੇ ਜਾ ਕੇ।
ਉਹ ਸਤਿ ਸ੍ਰੀ ਅਕਾਲ ਨੀ ਬੁਲਾਈ, ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਆ ਦੇਖੀ, ਆ ਕੈਮਰੇ ਦੇ ਮੂਹਰੇ ਆਉਂਦੀ ਆ ਜਾਣ ਜਾਣ ਕੇ, ਉਹ ਤਾਂ ਪਰੀ ਭੱਜ ਗਏ।
ਖੜ ਜਾ, ਉਹਨਾਂ ਨੂੰ ਵੀ ਆ ਜਾਣ ਦੇ, ਉਰੇ ਆ ਜਾਓ। ਬਾਏ ਕਰਦੇ। ਜਸਨੀਤ, ਪੈਰ ਠੀਕ ਹੈ? ਪੈਰ ਤੇ ਕੀ ਲਵਾ ਲਿਆ ਦੀ ਨੇ? ਹਾਂ, ਹਾਂ, ਮਿੱਟੀ
ਉਹ ਕਿੱਧਰ ਲੁੱਕ ਗਈ। ਲਓ ਜੀ, ਅਸੀਂ ਆਏ ਸੀਗੇ ਪਿੰਡ ਮੰਮੀ ਕੋਲੇ, ਹੁਣ ਤਾਂ ਮੰਮੀ ਉੱਠਣ ਲੱਗ ਗਈ। ਦੇਖੋ, ਬਸ ਲਾਤਾ ਹੱਥ, ਲਾਤਾ ਮੰਮੀ, ਲਾਤਾ ਲਾਤਾ। ਦੇਖੋ ਜੀ, ਦੋ ਸਾਲ ਸਾਲ ਹੋ ਗਿਆ ਮੰਮੀ ਨੂੰ ਪੂਰਾ ਵਿਚਾਰੀ ਨੂੰ ਹਨਾ, ਸਾਰੇ ਕੰਮ ਧੰਦੇ ਕਰਦੀ ਸੀ
ਲਾਇਆ ਨਹੀਂ ਤੀ, ਪਰ ਉਹੀ ਹੱਥ ਲਾਇਆ ਦੀ ਮਾੜਾ ਜਿਹਾ ਹਨਾ।
ਮੈਨੂੰ ਡਰ ਲੱਗਦਾ ਹੁੰਦਾ ਵੀ ਜੇ ਨਾ ਕੋਈ
ਤੇ
ਨਾ, ਉਹਦਾ ਮਾੜਾ ਜਿਹਾ ਉਹੀ ਲਾਇਆ ਦੀ, ਉਹਨੇ ਬੈਠੀ ਤੇ ਤੂੰ ਆਪੇ ਹੀ ਆਈ।
ਤੇ ਪੂਰਾ ਉੱਠਣ ਬੈਠਣ ਲੱਗ ਗਏ ਹੁਣ ਤਾਂ ਵਿਚਾਰੇ।
ਹੁਣ ਤਾਂ ਤੂੰ ਵਿਚਾਲੇ ਕੁਰਸੀ ਢਹਾ ਕੇ ਆਲੇ ਦਾਲੇ ਤੋਂ ਮੰਜੇ ਕਰ ਲਏ, ਫੇਰ ਮੰਜਿਆਂ ਦੇ ਸਹਾਰਾ ਦੇ ਕੇ
ਚੱਲ ਹੁਣ ਤਾਂ ਬਸ ਤੁਰਨ ਤੁਰਨ ਦਾ ਤੇ ਤੁਰਨ ਤੁਰਨ ਦਾ
ਪੈਰ
ਹੌਲੀ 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 ਹੌਲੀ
ਵੀ ਤੁਰਨ ਲੱਗ ਜਾਣਾ,
ਪੈਰ ਤੋਂ ਡਿੱਗਦੀਆਂ
ਖੜ ਜਾ।
ਤੇ ਪੈਰਾਂ ਦਾ ਥੋੜਾ ਜਿਹਾ ਹੈਗਾ।
ਹਾਂ, ਨਾ ਉਹ ਮਾੜਾ ਮਾੜਾ ਪੈਰਾਂ ਤੇ ਭਾਰ ਦੇਣ ਲੱਗ ਜੇ।
ਫਿਰ ਮੈਨੂੰ ਐ ਨੀ ਪਤਾ ਲੱਗਦਾ ਵੀ ਪੈਰ ਹੈ ਨਹੀਂ ਵੀ ਡਿੱਗੂ, ਐ ਨੀ ਪਤਾ ਲੱਗਦਾ।
ਹਾਂ,
ਤੇ ਮੰਮੀ ਨੂੰ ਪਿਛਲੇ ਸਾਲ ਆਹ ਦਿਨਾਂ 'ਚ ਸਾਇਲੈਂਟ ਅਟੈਕ ਆ ਗਿਆ ਸੀ। ਵਧੀਆ ਸਾਰਾ ਕੰਮ ਧੰਦਾ ਕਰਦੇ ਕਰਦੇ ਬਸ ਊਂ ਹੀ ਵਿਚਾਰੇ ਰਾਤ ਨੂੰ ਪਏ ਪਏ ਸਾਰਾ ਸਰੀਰ ਕੰਮ ਛੱਡ ਗਿਆ ਸੀਗਾ। ਹੁਣ ਸਾਨੂੰ ਐਂ ਵਾਲੀ ਖੁਸ਼ੀ ਹੈ ਵੀ ਇੰਨੇ ਚਿਰ ਬਾਅਦ ਇਹ ਹੁਣ ਆਪਦੇ ਆਪ ਬੈਠਣ ਲੱਗ ਗਏ ਤੇ ਹੁਣ ਤਾਂ ਦਿਨ 'ਚ ਚਾਰ ਪੰਜ ਵਾਰ ਬੈਠ ਜਾਂਦੇ ਨੇ ਤੇ ਵਾਹਿਗੁਰੂ ਦੀ ਵਧੀਆ ਕਿਰਪਾ ਹੋ ਗਈ। ਬਸ ਹੁਣ ਤੁਰਨ ਤੁਰਨ ਦਾ ਹੀ। ਦੇਖੋ, ਬਾਥਰੂਮ ਵਾਲੀ ਪੈਪ ਲੱਗੀ ਹੋਈ ਆ, ਸਾਲ ਹੋ ਗਿਆ ਵਿਚਾਰਿਆਂ ਨੂੰ, ਹੁਣ ਪੈਰ ਨਹੀਂ ਹਜੇ ਚੱਲਣ ਲੱਗਿਆ, ਆਹੀ ਮੰਜੇ ਤੇ ਹੀ ਨੇ। ਕਿੰਨਾ ਔਖਾ ਹੋ ਜਾਂਦਾ ਇੰਨਾ ਚਿਰ ਬਸ ਟਾਇਰਾਂ ਵਾਲਾ ਮੰਜਾ, ਇਹਦੇ ਨਾਲ ਰੋੜ ਕੇ ਅੰਦਰ ਬਾਹਰ ਜਿੱਥੇ ਕਰਨਾ ਹੁੰਦਾ ਕਰਦੇ ਆ।
ਉਹਦੇ ਮੱਖੀਆਂ।
ਤੇ ਉਹ ਸਾਡੇ ਜਵਾਕ ਬੈਠੇ ਨੇ, ਉਹ ਦੇਖੋ ਤੁਹਾਨੂੰ ਦਿਖਾਈਏ।
ਜਸਨੀਤ ਮਿੱਟੀ ਖਾ ਰਹੀ ਹੈ।
ਆਹ ਦੇਖੋ ਜਸਨੀਤ ਨਾਨਕੀ ਆ ਕੇ, ਜਸਨੀਤ ਨਾਨਕੀ ਆ ਕੇ ਖਾਂਦੀ ਮਿੱਟੀ।
ਭੱਜ ਲਈ ਹੁਣ ਉੱਠ ਕੇ ਇੱਧਰ ਕਰਮੋ।
ਆਹ ਦੇਖੋ ਮਿੱਟੀ ਖਾਂਦੀ ਇਹ। ਝਾਕ ਜਸਨੀਤ ਇੱਧਰ, ਇੱਕ ਉਹ ਆਉਂਦਾ, ਆਹ ਉਹ ਆਉਂਦਾ।
ਜਸਨੀਤ, ਨਾ ਵੀ ਤੂੰ ਮੇਰੀ ਮਿੱਟੀ ਖਾ ਜਾਣਾ।
ਆਹ ਦੇਖੋ ਇਹਨਾਂ ਦੇ ਝੱਟ ਇਹਨਾਂ ਦੀ। ਉਹ ਖੜਾ ਸਾਡਾ ਇੱਕ ਮੂੰਹ ਧੋ ਕੇ ਹਟਿਆ ਉਹ। ਤੇ ਆਹ ਦੇਖੋ ਇਹਦਾ ਮਿੱਟੀ ਨਾਲ ਮੂੰਹ ਲਿਬੜਿਆ ਹੋਇਆ।
ਜਸਨੀਤ ਮੂੰਹ, ਆਹ ਪਲਕੀਰਤ ਮੂੰਹ ਧੋ ਲਿਆ, ਨੋਣਾ ਬਣ ਗਿਆ ਪੂਰਾ। ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਹਾਂ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਹਸਨਦੀਪ ਸਤਿ ਸ਼੍ਰੀ ਅਕਾਲ ਬੁਲਾਇਓ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੇ,
ਸਤਿ ਸ੍ਰੀ ਅਕਾਲ ਬਾਦ ਤੇਰੀ ਫੋਟੋ ਹੋ ਜਾ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਤੂੰ ਬੁਲਾ ਦੇ ਨਹੀਂ ਤਾਂ ਉਹ ਨਾ ਬੁਲਾ
ਆਓ ਦੇਖੋ ਜਸਨੀਤ ਦੀ ਝੱਟ ਲਾਈ ਹੋਈ ਮਿੱਟੀ ਤੇ, ਜਸਨੀਤ ਦੀ ਮਿੱਟੀ ਤੇ ਝੱਟ ਲਾਈ ਹੋਈ। ਆਹ ਦੇਖੋ, ਆਹ ਦੇਖੋ, ਆਹ ਦੇਖੋ। ਇਹਨੂੰ ਆਇਆ ਵੀ ਮੈਂ ਮਿੱਟੀ ਖਾ ਖਾ ਕੇ ਰੱਜ ਲਾਂ। ਹੁਣ ਇਹਨੂੰ ਆਇਆ ਵੀ ਮੰਮਾ ਨੂੰ ਚੱਕਮਾ ਦੇ ਦਾਂ ਵੀ ਮੈਂ ਤਾਂ ਭੰਗੜਾ ਪਾਉਣੀ ਆ। ਪਲਕੀਰਤ ਨੂੰ ਮੂੰਹ ਧੋਣ ਦਾ ਹੋਇਆ ਪਿਆ ਤੇ ਰਵਨੀਤ ਨਾਨੀ ਨੂੰ ਪਿਆਰ ਕਰਦੀ ਆ।
ਹੱਸ ਦੇ ਮਾੜਾ ਮੋਟਾ ਹੱਸ ਲੈਂਦੇ ਆ। ਮੈਂ ਤਾਂ ਇਹਨੂੰ ਪਿਆਰ ਵਾਲਾ ਕਰਦੇ ਨੂੰ ਹਰੇਕ ਚੀਜ਼ ਲੈ ਕੇ ਦਿੰਦਾ ਬਸ।
ਰਵਨੀਤ ਕਹਿੰਦੀ ਨਾਨੀ ਨੂੰ ਤੇ ਵੀ ਨਾਨੀ ਨੂੰ ਮਿਲਣ ਆਈ ਆ ਮੈਂ, ਤੇ ਨਾਨੀ ਨੂੰ ਪਿਆਰ ਕਰਦੀ ਆ।
ਹੁਣ ਇਹਨੂੰ ਐਂ ਕਿਹਾ ਵੀ ਪੜਾਈਆਂ ਪੜੂਈਆਂ ਹੁੰਦੀਆਂ ਰਹਿੰਦੀਆਂ, ਬਾਰਾਂ ਨਾ ਜ਼ੋਰ ਲਾਇਆ ਕਰ, ਕੁਛ ਨਹੀਂ ਹੁੰਦਾ ਵੀ ਰਿਲੈਕਸ।
ਬਸ ਤੁਸੀਂ ਵੀ ਸਾਰੇ ਅਰਦਾਸ ਕਰਿਓ ਵੀ ਮੰਮੀ ਛੇਤੀ ਛੇਤੀ ਤੁਰਨ ਲੱਗ ਜੇ। ਉਧਰ ਉਹ ਚੋਂਦੇ ਨੇ ਧਾਰਾਂ।
ਆਪਣੇ ਹਿਸਾਬ ਨਾਲ ਕਰੀ ਜਾਇਆ ਕਰ।
ਹਾਂ, ਵਧੀਆ ਵਧੀਆ। ਮੈਂ ਤਾਂ ਇਹਨੂੰ ਐਂ ਕਹਿੰਦਾ ਮੈਂ ਇੱਕ ਚੀਜ਼ ਵਾਲੀ।
ਤੂੰ ਗੁੱਸਾ ਨਾ ਕਰਿਆ ਕਰ ਆਏ ਹੁਣ।
ਲੈ ਜੀ, ਤੁਹਾਨੂੰ ਦਿਖਾ ਦਾਂ ਮੇਰੇ ਪੇਕਿਆਂ ਦਾ ਘਰ।
ਹੁੰਦਾ ਫਿਰ ਜੇ ਮੈਂ ਮਾੜੇ ਤੇ ਬੋਲਦਾ ਨਹੀਂ, ਮੈਨੂੰ ਤਾਂ ਬੋਲਣ ਨਹੀਂ ਦਿੰਦੇ ਆ, ਬੋਲੀ ਜਾਂਦੇ ਹੁੰਦੇ ਨੇ।
ਇੱਧਰ ਹੈਗਾ। ਬਾਕੀ ਕਿਸੇ ਦਿਨ ਫੇਰ ਤੁਹਾਨੂੰ ਟੂਰ ਕਰਵਾਵਾਂਗੇ। ਅੱਜ ਤੁਸੀਂ ਸਾਡੇ ਨੰਨੇ ਮੁੰਨਿਆਂ ਨੂੰ ਮਿਲ ਲਓ।
ਆਈ ਫਿਰ ਇਹ ਮਾਮੇ ਆਈ
ਆਹ ਦੇਖੋ ਜਸਨੀਤ ਦੇ ਕੰਮ, ਮਿੱਟੀ ਖਾ ਖਾ ਕੇ ਦੇਖੋ ਮੂੰਹ ਲਵੇੜਿਆ ਹੋਇਆ ਇਹਦਾ।
ਮੈਂ ਕਹਿੰਦੀ ਆ ਕੋਈ ਬਸ ਸਾਰਾ ਦਿਨ
ਜੇ ਰਵਨੀਤ ਲਾ ਰਹੀ ਹੈ ਨਾਨੀ ਕੋਲੇ ਸ਼ਿਕਾਇਤਾਂ। ਹੁਣੇ ਨਾਨੀ ਨੂੰ ਮਿਲਣ ਦੀ ਮਾਰੀ ਆਈ ਆ ਸਕੂਲੋਂ ਆ ਕੇ। ਉੱਦਾਂ ਤਾਂ ਕਹਿੰਦੀ ਮੇਰਾ ਕੰਮ ਰਹਿੰਦਾ, ਪਰ ਨਾਨੀ ਨੂੰ ਮਿਲਣਾ।
ਮੈਂ ਬਾਹਰ ਹੀ
ਮੰਮੀ ਵੀ ਕਹਿ ਦਿੰਦੀ ਆ ਵੀ ਸਾਰੇ ਜਵਾਕਾਂ 'ਚ ਵੱਡੀ ਆ, ਵੀ ਮੈਨੂੰ ਇਹਦਾ ਬਹੁਤ ਪਿਆਰ ਆਉਂਦਾ।
ਮੈਨੂੰ ਸਾਰਿਆਂ ਨੂੰ ਜ਼ਿਆਦਾ ਆਉਂਦਾ,
ਮੰਮੀ, ਤੈਨੂੰ ਰਵਨੀਤ ਦਾ ਕਿੰਨਾ ਕੁ ਪਿਆਰ ਆਉਂਦਾ?
ਬਥੇਰਾ ਆਉਂਦਾ, ਸਾਰਿਆਂ ਨੂੰ ਜ਼ਿਆਦਾ ਆਉਂਦਾ ਮੈਨੂੰ ਇਹਦਾ ਪਿਆਰ।
ਇਹ ਇਹ ਵੀ ਤੈਨੂੰ ਮਿਲਣ ਦੀ ਮਾਰੀ ਕਹਿੰਦੀ ਮੇਰੇ ਸਕੂਲੋਂ ਆਈ ਤੋਂ ਜਾਇਓ, ਨਾਨੀ ਨੂੰ ਮਿਲ ਕੇ ਆਉਣਾ।
ਹਾਂ, ਮੈਂ ਤਾਂ ਬਾਹਰ ਨਹੀਂ ਇਹਦਾ ਪਿਆਰ, ਮੈਨੂੰ ਇਹਦਾ ਸਾਰਿਆਂ ਨੂੰ ਜ਼ਿਆਦਾ ਆਉਂਦਾ।
ਹੁਣ ਜੇ ਵੀਡੀਓ ਦੇਖਣਗੇ ਦੂਜੇ ਵੱਡੇ ਹੋ ਕੇ, ਫਿਰ ਤੈਨੂੰ ਕਿਹਾ ਕਰਨਗੇ ਵੀ ਨਾਨੀ ਤਾਂ ਵੀ ਸਭ ਤੋਂ ਵੱਧ ਆ। ਉਹ ਦੇਖ, ਉਹ ਘੁੰਮਣ ਲੱਗਿਆ ਪਿਆ।
ਉਹ ਤਾਂ ਕੱਲਾ ਹੀ ਪਾਉਣ ਲਾਲਾ ਪੀਸ ਹੁੰਦਾ।
ਹੂੰ
ਤੂੰ ਮੂੰਹ ਧੋ ਕੇ ਆਈ ਹੈ, ਤੇਰਾ ਮੂੰਹ ਤਾਂ ਥਾਪ ਥਾਪ ਆ। ਜੇ ਮੈਂ ਧੋਇਆ, ਮੇਰਾ ਵੀ ਥਾਪ ਥਾਪ ਆ।
ਆ
ਸਿਆਣੇ ਦਾ ਕੰਮ ਕਰਿਆ।
ਤੂੰ ਤਾਂ ਮਿੱਟੀ ਵੀ ਖਾਨੀ ਆ।
ਪਲਕੀਰਤ ਸਕੀਨਨ ਕਹਿੰਦੀ ਮੇਰਾ ਮੂੰਹ ਸਾਫ਼ ਸਾਫ਼ ਆ, ਵੀ ਦੂਜੇ ਮਿੱਟੀ ਨਾਲ ਲਿਬੜਦੇ ਨੇ।
ਉਹ ਉਹ ਪਤਾ ਨੀ ਕੀ ਤੂੰ ਤਾਂ ਤਾਤੇ ਕਰਦਾ ਉਹਦਾ।
ਤੂੰ ਵੀ ਮਿੱਟੀ ਖਾ ਕੇ ਆਈ ਆ। ਜੀਭ ਦਿਖਾਈ ਆਪਦੀ ਐ।
ਹਾਂ, ਉਰੇ ਆ।
ਆ ਦੇਖ, ਉਹ ਅੱਗੇ ਲੱਗਿਆ ਹੋਇਆ।
ਸਤਿ ਸ੍ਰੀ ਅਕਾਲ ਬਾਦੇ, ਭੂਆ ਫੋਟੋ ਲਾਉਂਦੀ ਆ ਤੇਰੀ। ਸਤਿ ਸ੍ਰੀ ਅਕਾਲ ਬਾਦੇ, ਸਤਿ ਸ੍ਰੀ ਅਕਾਲ ਕਹਦੇ।
ਆਹ ਦੇਖ ਜਸਨੀਤ ਦਾ ਤਾਂ ਬਸ ਐ ਵੀ ਮੈਂ ਆ ਵੀ ਦੇਖ ਲਾਂ, ਆ ਵੀ ਦੇਖ ਲਾਂ।
ਆ ਫਿਰ।
ਉਹ ਝਾੜੂ ਲਾਉਣ ਲੱਗ ਗਿਆ।
ਉਹ ਕੋਈ ਨਹੀਂ ਮੈਨੂੰ ਦੇ।
ਖੜ ਜਾ, ਖੜ ਜਾ, ਖੜ ਜਾ।
ਓਏ ਖੜ ਜਾ, ਖੁੱਲਦੀ ਹੋਈ ਨਹੀਂ ਤੇਰੇ ਤਾਂ।
ਤੇਰੀ ਦਵਾਈ ਪਈ ਹੈ ਹਜੇ? ਕੁਛ ਫਰਕ ਲੱਗਦਾ ਤੈਨੂੰ?
ਤੈਨੂੰ ਮੇਰੇ ਮੂੰਹ 'ਚ ਕੋਈ ਫਰਕ ਲੱਗਿਆ?
ਹਾਂ, ਅੱਗੇ ਨੂੰ ਤਾਂ ਉਹਦੇ ਨਾਲ ਤਾਂ ਲੱਗਿਆ ਮੈਨੂੰ ਹਨਾ, ਸੋਜ ਜੀ ਸੋਜ ਜੀ ਘਟੀ ਹੋਈ ਆ।
ਕੀ ਫਰਕ ਲੱਗਿਆ?
ਉਹਦੇ ਤਾਂ ਸੋਜ ਜੀ ਆਈ ਪਈ ਸੀ ਤੇਰੇ ਮੂੰਹ ਤੇ ਬਾਈ।
ਹੂੰ ਹੂੰ।
ਐ ਮੈਨੂੰ ਵੀ ਦੇਖ ਕੇ ਐਂ ਹੋ ਗਿਆ ਵੀ ਬਾਈ ਮੂੰਹ ਜਿਹਾ ਫੁੱਲ ਗਿਆ।
ਜਸਨੀਤ, ਪਾਰ ਕਰ ਲੈ ਵੀਰੇ ਨੂੰ, ਮਾਰਨਾ ਨਹੀਂ ਹੈਗਾ ਉਹਨੇ। ਜਸਨੀਤ, ਪਾਰੀ ਕਰਨੀ ਹੈ, ਲੈ ਪਾਰੀ ਕਰ ਲਓ ਦੋਨੇ ਜਾਣੇ, ਦੋਨੇ ਪਾਰੀ ਕਰ ਲਓ। ਕਿਉਂ ਚੰਗਾ ਆ ਸੀ ਮੇਰਾ ਪੁੱਤ ਤਾਂ, ਆ ਸੀ ਮੇਰਾ ਪੁੱਤ, ਠੀਕ ਹੈ, ਪਾਰੀ ਕਰ
ਹਰਾਮਣ।
ਇਹਨੂੰ ਛੱਡ ਦੋ, ਇਹਨੂੰ ਛੱਡ ਦੋ।
ਆ ਸੀ।
ਮੈਂ ਕਿਹਾ ਇਹਨੂੰ ਬਾਹਰ ਤਰੀਕਾ ਵੀ ਇਹਨਾਂ ਨੂੰ ਕਹਿਤਾ, ਮੈਨੂੰ ਕਿਹਾ ਆਹੀ ਲਾ ਦੇ ਨੀ, ਤਿੰਨਾਂ ਦੀ ਲਾ ਦੇ ਗੋਦੀ।
ਓ ਚਲੋ ਦੋਨੇ ਜਾਓ ਪਰੇ। ਆ ਆ ਆ ਮੇਰਾ ਪੁੱਤ, ਠੀਕ ਆ, ਠੀਕ ਆ ਜਸਨੀਤ, ਆ ਸੀ ਮੇਰਾ ਪੁੱਤ।
ਇਹਨੂੰ ਜਿੱਦ ਵਾਲੀ ਹੁੰਦੀ ਆ ਵੀ ਦੂਏ ਨੂੰ। ਤੂੰ ਵੀ ਤਾਂ ਪੁੱਤਾਂ ਆ ਆ
ਆ ਵੀ ਗਿਆ। ਜਸਨੀਤ ਨੂੰ ਵੀ ਬਥੇਰੀ ਆ, ਉਹਨੂੰ ਨਹੀਂ ਹੈਗੀ ਭੋਲੇ ਪੰਛੀ ਨਾਲ। ਤੈਨੂੰ ਨਹੀਂ ਹੈਗਾ, ਇਹਦਾ ਦਿਖਾਣ ਦੇ ਹੀ ਆ ਟੌਫੀ। ਆਹ ਦੇਖੀ, ਆਹ ਦੇਖੀ।
ਬਾਂਦਰ ਬਣ ਜਾ, ਬਾਂਦਰ ਬਣ ਜਾ, ਬਾਂਦਰ ਬਣ ਜਾ, ਬਾਂਦਰ, ਬਾਂਦਰ ਬਣ ਜਾ।
ਇਹਨਾਂ ਨੂੰ ਦੋਨਾਂ ਨੂੰ ਬਾਲਾ ਵੀ।
ਫਿਰ ਚੰਗਾ ਭਲਾ ਮੈਂ ਬੰਦਾ, ਮੈਂ ਕਿਉਂ ਬਾਂਦਰ ਬਣਾ?
ਹੂੰ ਕਹੇ ਮੈਂ ਤਾਂ ਮਸਾਂ ਜਵਾਕ ਬਣਿਆ, ਹੁਣ ਮੈਂ ਬਾਂਦਰ ਕਿਉਂ ਬਣਾ?
ਆਏ ਆਏ ਕਰੂ ਫਿਰ ਆਏ ਆਏ।
ਹਨਾ ਵੀ ਜਸਨੀਤ, ਪਲਕੀਰਤ, ਹਨਾ ਉਹਨੇ ਮੇਰੇ ਬੱਬੋ ਨਾਲ ਨੇ।
ਆ ਬਾਈਆਂ ਗੱਲਾਂ ਮਾਰਦੇ ਵਾ ਮੂੰਹ ਕਰਦੇ, ਜਦੋਂ ਰੋਂਦੀ ਆ ਉਦੋਂ ਬਿਨਾਂ ਗੱਲ ਤੋਂ ਹੀ ਰੋਂਦੀ ਆ ਫਿਰ।
ਆ ਦੇਖੇ ਜਸਨੀਤ, ਉਹਨੂੰ ਪਾਰੀ ਕਰ ਲਾ ਵੀਰੇ ਨੂੰ। ਦੇਖੀ ਦੇਖੀ ਦੇਖੀ।
ਆ ਅੱਗੇ ਉਹ ਤਾਂ ਕਰਦਾ ਨਹੀਂ ਕਰਦੀ।
ਉਹ ਤਾਂ ਪਿਆਰ ਕਰਦਾ, ਇਹ ਨਹੀਂ ਕਰਦੀ। ਇਹਨੂੰ ਪਲਕੀਰਤ ਨੂੰ ਬਥੇਰਾ ਕਰਦੀ ਹੈ। ਪਲਕੀਰਤ ਪਾਰ ਕਰ ਲਾ। ਆਹ ਜਸਨੀਤ, ਪਲਕੀਰਤ ਨੂੰ ਪਾਰ ਕਰ ਲਾ,
ਨੀ ਤੈਨੂੰ ਕੌਣ ਸਿਖਾਉਂਦਾ ਐ ਕਰਨਾ?
ਪਲਕੀਰਤ ਨੂੰ ਪਾਰ ਕਰ ਲੈ। ਚੰਗਾ,
ਪਲਕੀਰਤ ਨੂੰ ਪਾਰੀ ਕਰ ਦੇ।
ਇਹਨੂੰ ਤਾਂ ਕਰ ਲੂ।
ਆ
ਹਸਨਦੀਪ ਨੂੰ ਕਰ ਲੈ, ਹਸਨਦੀਪ ਨੂੰ।
ਉਹਨੂੰ ਉਹਨੂੰ ਪਾਰੀ ਕਰ ਦੇ। ਟੌਫੀ ਦਊਂ।
ਪੌੜੀ ਨੀ ਲੋਟ ਹੈਗੀ, ਹੋਰ ਆ ਇੱਧਰ ਨੂੰ ਟੇਢੀ ਹੋ ਜੂਗੀ।
ਚੜ ਜਾ, ਆਈਂ ਚੜ ਜਾ।
ਕੋਠੇ ਕੰਨੀ ਨੂੰ ਵਜਨ ਰੱਖੀ।
ਕੋਠੇ ਤੇ ਤੇ ਕਰਨਾ ਕੀ ਆ?
ਉਤਰਿਆ ਨਹੀਂ ਜਾਣਾ ਫਿਰ ਇਹ।
ਕੋਠੇ ਤੇ ਕੀ ਕਰਨਾ ਚੜ ਕੇ? ਅੱਛਾ, ਹੇਠਾਂ ਹੀ ਨੱਚ ਲੈਣ ਵਾਲੇ ਅਸੀਂ ਦੇਖ ਲਾਂਗੇ।
ਗੱਡੀ ਕਿਤੇ ਕੋਠ ਵਾਲੇ ਕੰਨੀ ਨੂੰ ਨਾ ਲਿਜਾਣੀ ਪੈ ਜੇ, ਮੈਂ ਐਂ ਕਹਿਣਾ।
ਬਸ ਬਸ, ਤੁਸੀਂ ਇਹੋ ਜਿਹੇ ਬਾਕ ਨਾ ਕੱਢੋ।
ਹੁਣ ਟੇਢੀ ਤਾਂ ਪੌੜੀ ਐ।
ਇਹਨੂੰ ਤਾਂ ਆ ਪੌੜੀ ਚੱਲ। ਮੁੰਡਾ ਕਿਹਦੇ ਨਾਲ ਵਗ ਗਿਆ ਤੂੰ?
ਹੂੰ, ਉਹਦੇ ਨਾਲ ਹੀ ਆ।
ਆ ਜਾ, ਆ ਜਾ।
ਪਰ ਚੜ੍ਹਦੀ ਆ ਨਾ ਪੌੜੀਆਂ ਦੇ ਉਹ ਦੋ।
ਆਹ ਦੇਖ, ਦੋਨੇ ਚੜਦੀਆਂ ਨੇ।
ਮੁੰਡਾ ਇੱਕ ਦਿਨ ਫੱਟੀ ਲਾ ਕੇ ਚੜੇ, ਫੱਟੀ ਧਰ ਲਈ ਥੱਲੇ ਆਪ ਉੱਤੇ ਚੜੇ।
ਰਮਨੀ, ਤੂੰ ਤਾਂ ਨਵੀਆਂ ਰੀਸਾਂ ਲਾਉਣੀ ਇਹਨਾਂ ਨੂੰ।
ਚੜ ਜਾਣ ਤੇ ਤਾਂ ਹੁਣ ਫੜ ਦੂੰਗੀ।
ਫੜ ਕੇ ਮੈਂ ਲਵੇਂਗੀ, ਰੁੜਦੀਆਂ ਆਉਣਗੀਆਂ ਬੇਰਾਂ ਵਾਂਗੂ।
ਆ ਜਾ ਕੀਰਤ। ਕੀਰਤ, ਤੂੰ ਰਹਿਣ ਦੇ, ਤੇਰਾ ਵੱਡਾ ਮੈਨੂੰ ਉਹ ਹੋ ਜੂ, ਜਦੋਂ ਦੂਜੀ ਨੂੰ ਭੇਜ ਦੇ।
ਕਿਉਂ, ਉਹਦਾ ਵੀ ਦੋਨਾਂ ਦਾ ਹੀ ਆ, ਤੇਰਾ ਹੀ ਨਾਂ ਲੱਗੂ ਜੇ ਡਿੱਗ ਪਏ।
ਚੱਲ ਇੱਧਰ ਨਾ, ਇੱਧਰਲਾ ਨਾ ਮੈਂ ਸਾਂਭ ਲੂੰ, ਉੱਧਰਲਾ ਮੈਨੂੰ ਥੋੜਾ ਜਿਹਾ ਔਖਾ ਲੱਗੂ।
ਔਖਾ ਕੀ ਹੋ ਜੂ?
ਉਧਰੋਂ ਦੋ ਪਾਸੇ ਲੱਗੂ ਨਾ, ਇੱਧਰੋਂ ਤਾਂ ਇੱਕ ਪਾਸੇ ਲੱਗੂ।
ਆਹ ਦੇਖ ਲਾ।
ਇਹਨਾਂ ਨੂੰ ਉਰਾ ਕਰ ਲਾ, ਉਤਰੂਗੀ ਹੁਣ।
ਆ ਜਾ, ਆ ਜਾ।
ਹਾਏ, ਮੈਂ ਉੱਧਰ ਦੀ ਹੱਥਾਂ ਵਾਲੇ ਕੋਠੇ ਤੇ ਨਾ ਚੜ ਜਾ।
ਚਲੋ ਤੁਸੀਂ ਆ ਜਾਓ ਉਧਰ ਹਵਾ 'ਚ।
ਮੈਂ ਕੋਠੇ ਚੜ੍ਹਨਾ।
ਨਹੀਂ ਚੜਨਾ ਹੈਗਾ ਤੈਂ ਕੋਠੇ।
ਨੌਕਾ।
ਨਹੀਂ ਚੜਨਾ।
ਨੌਕਾ।
ਨਹੀਂ ਚੜਨਾ।
ਆ ਜਾ ਉਰੇ।
ਆ ਜਾ ਪੁੱਤ।
ਫਿਰੀ ਜਾਣ ਦੇ ਤਾਂ ਕੇ ਕੀਰਤ ਫੇਰ ਨਾ।
ਉਹ ਦੇਖ ਚਿੜੀਆਂ, ਉਹ ਦੇਖ ਕਿੰਨੀਆਂ ਚਿੜੀਆਂ ਫਿਰਦੀਆਂ ਹੋਈਆਂ। ਉਹ ਸੀ, ਉਹ ਸੀ, ਉਹ ਸੀ, ਉਹ ਸੀ।